Hello ji, sat Shri akal ji ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਫੈਮਿਲੀ ਵਲੌਗ ਚੈਨਲ ਤੇ। ਲਓ ਜੀ, ਇੱਥੇ ਹੋ ਗਿਆ ਸੀਗਾ ਦੁਪਹਿਰ ਦਾ ਟਾਈਮ, ਜਾਣੀ ਸ਼ਾਇਦ ਤਿੰਨ ਦਾ ਟਾਈਮ ਹੋ ਗਿਆ ਸੀਗਾ। ਮੈਂ ਲੱਗੀ ਸੀ ਸ਼ਰਟ ਸਿਲਾਈ ਕਰਨ ਅਤੇ ਬੋਟਮ ਤਿਆਰ ਕੀਤੀ ਵੀ, ਸ਼ਰਟ ਦਾ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ। ਮੈਂ ਕਿਹਾ ਚਲੋ ਇਹਨੂੰ ਤਿਆਰ ਕਰ ਦਈਏ। ਅਤੇ ਸੰਡੇ ਦਾ ਸੀਗਾ ਇਹ ਦਿਨ, ਬਹੁਤ ਦਿਨਾਂ ਦਾ ਕਟਿੰਗ ਕਰਕੇ ਰੱਖਿਆ ਪਿਆ ਸੀ। ਇਸ ਤੋਂ ਬਾਅਦ ਮੈਂ ਦੋ ਸੂਟ ਹੋਰ ਕਰ ਦਿੱਤੇ ਸੀਗੇ ਸਿਲਾਈ, ਅਤੇ ਇਹ ਵਿਚਾਰਾ ਸਾਈਡ 'ਤੇ ਪਿਆ ਰਿਹਾ। ਅਤੇ ਇੱਥੇ ਦੇਖੋ ਨੂਰ ਦੀ ਚੱਲ ਰਹੀ ਆ ਫੁੱਲ ਮਸਤੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਫੈਮਿਲੀ ਵਲੌਗ ਚੈਨਲ ਤੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਵੱਜ ਗਏ ਨੇ ਛੇ ਤੇ ਅਸੀਂ ਜਾਣਾ ਮਾਨਸਾ। ਤੇ ਮੈਂ ਲੱਗੀ ਹਾਂ ਕਿ ਸਬਜ਼ੀ ਬਣਾਉਣ। ਮੈਂ ਕਿਹਾ ਚਲੋ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਸਬਜ਼ੀ ਬਣਾ ਲਈਏ ਤੇ ਫਿਰ ਆਪਣਾ ਆਉਂਦਿਆਂ ਨੂੰ ਕੰਮ ਸੌਖਾ ਹੋਊਗਾ ਨਾ। ਕਈ ਵਾਰ ਆਪਾਂ ਨੂੰ ਟਾਈਮ ਲੱਗ ਜੇ, ਆਪਣੀ ਸਬਜ਼ੀ ਬਣੀ ਪਈ ਹੋਣੀ ਆ, ਬਣੀ ਪਈ ਹੋਊਗੀ। ਤੇ ਮੈਂ ਕਿਹਾ ਚਲੋ ਆਪਾਂ ਸਬਜ਼ੀ ਨੂੰ ਤੜਕਾ ਲਾ ਦਈਏ। ਸਬਜ਼ੀ ਆਪਾਂ ਨੇ ਬਣਾਉਣੀ ਹੈਗੀ ਰਾਜਮਾਂਹ ਦੀ। ਰਾਜਮਾਂਹ ਮੈਂ ਭਿਉਂਤੇ ਸੀ ਦੁਪਹਿਰੇ, ਬਾਅਦ ਵਿੱਚ ਰੱਖ ਲੈਣਾ। ਮੈਂ ਕਿਹਾ ਚਲੋ ਪਹਿਲਾਂ ਆਪਾਂ ਸਬਜ਼ੀ ਨੂੰ ਤੜਕਾ ਲਗਾ ਲਈਏ, ਫਿਰ ਆਪਾਂ ਹੁੰਦੇ ਆ ਤਿਆਰ। ਤੇ ਆਪਣੇ ਬੱਚੇ ਕਰ ਰਹੇ ਨੇ ਬਾਹਰ ਖੇਡ ਰਹੇ ਨੇ। ਲਓ ਜੀ, ਸਬਜ਼ੀ ਨੂੰ ਲਗਾ ਦਈਏ ਆਪਾਂ ਤੜਕਾ।
ਲਓ ਜੀ, ਸਬਜ਼ੀ ਨੂੰ ਲਗਾਤਾ ਆਪਾਂ ਨੇ ਤੜਕਾ। ਬਸ ਆਪਾਂ ਇਸ ਨੂੰ ਰੱਖ ਦਈਏ, ਫਿਰ ਆਪਾਂ ਹੁੰਦੇ ਆਂਗੇ ਤਿਆਰ ਤੇ ਫਿਰ ਆਪਾਂ ਚੱਲਦੇ ਹਾਂ। ਸਬਜ਼ੀ ਵੀ ਉਡੀਕ ਰਹੇ ਨੇ, ਅੱਜ ਦੁਪਹਿਰੇ ਆਏ ਸੀ, ਖਾ ਕੇ ਸੋ ਗਏ ਹਨਾ। ਜਦੋਂ ਸੋ ਗਏ ਮੈਂ ਉਹਨੂੰ ਜਗਾਇਆ ਨਹੀਂ, ਮੈਂ ਕਿਹਾ ਚਲੋ ਹਨਾ ਕਰ ਲੈਣ ਰੈਸਟ ਹਨਾ, ਬਹੁਤ ਘੱਟ ਘਰੇ ਰਹਿੰਦੇ ਨੇ ਉਹ। ਤੇ ਵੈਸੇ ਤਾਂ ਤੁਸੀਂ ਬਲੌਗ 'ਚ ਦੇਖਿਆ ਹੀ ਹੋਣਾ ਨਾ, ਸ਼ਾਮ ਨੂੰ ਆਏ ਹੁੰਦੇ ਆ। ਮੈਂ ਕਿਹਾ ਚਲੋ ਅੱਜ ਉਹਨਾਂ ਨੂੰ ਰੈਸਟ ਕਰਨ ਦੋ ਕੁਛ ਟਾਈਮ। ਵੈਸੇ ਬਾਜ਼ਾਰ ਜਾਏ ਨਾ ਸ਼ਾਮ ਨੂੰ ਹੀ ਫਾਇਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਆ ਹਨਾ। ਗਰਮੀ 'ਚ ਤਾਂ ਨਾ ਕੋਈ ਚੀਜ਼ ਖਰੀਦੀ ਜਾਵੇ, ਨਾ ਕੋਈ ਜਾਣ ਦਾ ਹਾਲ ਆ ਹਨਾ।
ਮੰਮਾ, ਚਾਪੜ ਦਿਓ।
ਹਾਂਜੀ ਪੁੱਤ। ਕੀ?
ਚਾਪੜ।
ਕੀ ਲੈਣਾ?
ਚਾਪੜ ਦਿਓ।
ਕੀ ਚੁੱਪ? ਹਾਂ ਲੈ।
ਮੰਮਾ, ਅਸੀਂ ਨਾ ਕਿ ਲੈ ਠੀਕ ਹੈ।
ਖੇਲ ਖੇਲ। ਮੇਰੀ ਗੱਲ ਸੁਣ ਕੇ ਜਾਈ ਜਗਾ ਪੁੱਤ ਮਾੜੇ ਜਾ ਕੇ। ਆਪਾਂ ਲਗਾਤਾ ਤੜਕਾ ਤੇ ਜਿੰਨਾ ਟਾਈਮ ਸਬਜ਼ੀ ਰਿੱਝੂਗੀ, ਜਿੰਨਾ ਚਿਰ ਆਪਾਂ ਉਹਨੇ ਤਿਆਰ ਹੁੰਦੇ ਆਂਗੇ। ਤਿਆਰ ਹੋ ਕੇ ਚੱਲਦੇ ਆਪਾਂ ਬਾਜ਼ਾਰ। ਸਬਜ਼ੀ ਦਾ ਕੰਮ ਮੇਨ ਹੁੰਦਾ ਨਾ, ਜੇ ਸਬਜ਼ੀ ਬਣ ਗਈ ਤਾਂ ਤਕਰੀਬਨ ਸਾਰਾ ਕੰਮ ਹੀ ਹੋ ਗਿਆ। ਤੇ ਰੋਟੀ ਆ, ਰੋਟੀ ਤਾਂ ਆਪਾਂ ਚਲੋ ਟਾਈਮ ਤੇ ਬਣਾ ਲਾਂਗੇ। ਬਾਕੀ ਬੇਟੀ ਕਹਿ ਰਹੀ ਵੀ ਰਾਈਸ ਬਣਾਉਣੇ ਆ, ਵੀ ਅੱਜ ਬਣਾਵਾਂਗੇ ਯਾਨੀ ਕਿ ਰਾਜਮਾ ਚੌਲ ਹਨਾ। ਤੇ ਪਾਪਾ ਜੀ ਖਾਣਗੇ ਰੋਟੀ, ਕਿਉਂਕਿ ਪਾਪਾ ਜੀ ਚੌਲ ਹੋਣ ਤਾਂ ਉਹ ਇੱਕ ਅੱਧੀ ਰੋਟੀ ਲਾਜ਼ਮੀ ਲੈਂਦੇ ਆ, ਤੇ ਉਹ ਆਪਣੀ ਰੋਟੀ ਲੈ ਲੈਣਗੇ ਨਾਲ। ਫੜ ਕੇ। ਚਲੋ ਜੀ, ਆਪਾਂ ਨੇ ਤਿਆਰ ਹੋ ਜਾਈਏ। ਸਬਜ਼ੀ ਆਪਾਂ ਨੇ ਰੱਖਤੀ ਬਣਨੀ, ਸਬਜ਼ੀ ਆਪਾਂ ਨੇ ਰੱਖਤੀ ਬਣਨੀ। ਤੇ ਇਧਰ ਬੇਟੀ ਦੀ ਵੀ ਬਣ ਗਈ ਲਿਸਟ, ਦੇਖਾਂ। ਲਓ ਜੀ, ਬੱਚਿਆਂ ਨੇ ਆਪਣੀ ਲਿਸਟ ਫੜਾ ਤੀ ਆਪਾਂ ਨੂੰ ਵੀ ਕੀ ਕੁਛ ਲੈ ਕੇ ਆਉਣਾ। ਚਲੋ ਜੀ, ਹੁੰਨੇ ਆਪਾਂ ਤਿਆਰ।
ਹਾਂਜੀ, ਇੱਥੇ ਲਓ ਜੀ ਆਪਾਂ ਪਹੁੰਚ ਗਏ ਸੀਗੇ ਬਾਜ਼ਾਰ ਦੇ ਵਿੱਚ, ਯਾਨੀ ਮਾਨਸਾ ਆਪਣਾ ਸ਼ਹਿਰ। ਅਤੇ ਤੁਸੀਂ ਵੀ ਦੇਖੋ ਸਾਡਾ ਸ਼ਹਿਰ ਮਾਨਸਾ। ਯਾਨੀ ਅਸੀਂ ਟੋਟਲ ਚੀਜ਼ ਜਿਹੜੀ ਮਾਨਸਾ ਤੋਂ ਲੈਂਦੇ ਹਾਂ, ਆਲੇ ਦੁਆਲੇ ਹੋਰ ਸ਼ਹਿਰ ਵੀ ਸਾਨੂੰ ਲੱਗਦੇ ਆ, ਅਤੇ ਪਰ ਅਸੀਂ ਜਿਹੜੀ ਜ਼ਿਆਦਾ ਸ਼ੋਪਿੰਗ ਆਪਦੀ ਇੱਥੋਂ ਕਰਦੇ ਹਾਂ, ਹੈ ਨਾ। ਅਤੇ ਸ਼ਾਮ ਹੋ ਗਈ ਸੀ, ਤਕਰੀਬਨ ਵੱਜ ਗਏ ਸੀਗੇ ਸਾਨੂੰ ਸੱਤ, ਹੈ ਨਾ, ਜਾਂਦੇ ਕਰਦਿਆਂ ਨੂੰ, ਕਿਉਂਕਿ ਘਰੇ ਥੋੜ੍ਹੇ ਜਿਹੇ ਕੰਮ ਸੀ, ਬਾਕੀ ਆਪਣੇ ਆ ਗਏ ਸੀਗੇ ਗੈਸਟ। ਅਤੇ ਦੇਖੋ ਜੀ ਕੀ ਹੋਇਆ, ਸਾਡੇ ਆਉਂਦਿਆਂ ਨੂੰ ਨਾ ਬਾਜ਼ਾਰ ਬੰਦ ਹੋਣ ਲੱਗ ਰਿਹਾ ਸੀ। ਕੁਛ ਦੁਕਾਨਾਂ ਤਾਂ ਜਿਨ੍ਹਾਂ ਤੋਂ ਜਾਣੀ ਸਾਨੂੰ ਸਮਾਨ ਲੈਣਾ ਸੀ, ਉਹ ਦੁਕਾਨਾਂ ਬੰਦ ਹੋਈਆਂ ਪਈਆਂ ਸੀਗੀਆਂ। ਪਰ ਚਲੋ ਥੋੜ੍ਹੀ ਮੋਟੀ ਆ ਸਾਡਾ ਜਿਹੜਾ ਆਉਣ ਦਾ ਜਾਣੀ ਕਿ ਮਕਸਦ ਸੀਗਾ, ਜਾਇਆ ਨਹੀਂ ਗਿਆ ਹੈਗਾ। ਕੁਛ ਕੁ ਜਿਹੜੀਆਂ ਚੀਜ਼ਾਂ ਅਸੀਂ ਲੈ ਵੀ ਲਈਆਂ ਸੀ, ਪਰ ਉਹੀ ਗੱਲ ਹੁੰਦੀ ਆ ਨਾ, ਮੈਨੂੰ ਇੱਦਾਂ ਸੀ ਵੀ ਡੇਲੀ ਡੇਲੀ ਆਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ, ਖਾਸ ਕਰ ਇਹਨਾਂ ਦੇ ਪਾਪਾ ਨੂੰ, ਹੈ ਨਾ, ਅਤੇ ਬਹੁਤ ਔਖਾ ਹੋ ਜਾਂਦਾ ਬਾਜ਼ਾਰ ਆਉਣਾ, ਹੈ ਨਾ, ਕੰਮ ਦਾ ਕਰਕੇ ਉਹਨਾਂ ਨੂੰ ਵੀ ਡੇਲੀ ਆਉਣਾ ਬਹੁਤ ਔਖਾ ਸਾਨੂੰ ਬਾਜ਼ਾਰ। ਅਤੇ ਵੀ ਚਲੋ ਆਪਾਂ ਇੱਕ ਦਿਨ ਜਾ ਕੇ ਆਪਣੇ ਜਿਹੜੇ ਜਿੰਨੇ ਨਿੱਕੇ ਮੋਟੇ ਕੰਮ ਨੇ ਆਪਾਂ ਸਾਰੇ ਕਰ ਆਵਾਂਗੇ, ਜੋ ਵੀ ਆਪਣੀ ਕੋਈ ਵੀ ਚੀਜ਼ ਲੈਣ ਵਾਲੀ ਆ ਆਪਾਂ ਇੱਕ ਦਿਨ ਜਾ ਕੇ ਲੈ ਆਵਾਂਗੇ। ਪਰ ਹੋਇਆ ਕਿ ਸਾਨੂੰ ਘਰੋਂ ਤੁਰਦੇ ਨੂੰ ਬਹੁਤ ਲੇਟ ਹੋ ਗਿਆ ਨਾ, ਸੱਤ ਵੱਜ ਗਏ ਘਰੋਂ ਤੁਰਿਆਂ ਨੂੰ। ਦੇਖੋ ਇੱਥੇ ਤਾਂ ਬਿਲਕੁਲ ਹਨੇਰਾ ਹੋਇਆ ਪਿਆ, ਸ਼ੋਪ ਦੇਖੋ ਸਾਰੀਆਂ ਬੰਦ ਹੋਈਆਂ ਪਈਆਂ ਆਲਮੋਸਟ। ਅਤੇ ਲਓ ਜੀ ਫਾਈਨਲੀ ਅਸੀਂ ਰੁਕੇ, ਸਭ ਤੋਂ ਪਹਿਲੀ ਸ਼ੋਪ 'ਤੇ ਰੁਕੇ ਅਸੀਂ। ਬੱਚਿਆਂ ਦੀ ਕੁਛ ਕੁ ਹੈ ਨਾ ਲੈਣਾ ਸੀਗਾ, ਪ੍ਰੋਜੈਕਟ ਦਾ ਥੋੜ੍ਹਾ ਜਿਹਾ ਸਮਾਨ ਲੈਣਾ ਸੀ, ਪਰ ਦੋ ਚਾਰ ਚੀਜ਼ਾਂ ਮੈਂ ਨਹੀਂ ਲਈਆਂ ਹੈਗੀਆਂ, ਕਿਉਂਕਿ ਚਾਰਟ ਵਗੈਰਾ ਲੈਣੇ ਸੀ। ਮੈਨੂੰ ਇੱਦਾਂ ਸੀ ਮੇਰੇ ਤੋਂ ਚੱਕਣੇ ਔਖੇ ਹੋ ਜਾਣੇ ਵੀ ਬਾਅਦ 'ਚ ਇਹਨਾਂ ਦੇ ਪਾਪਾ ਨਾ ਆ ਕੇ ਲੈ ਜਾਣਗੇ, ਅਤੇ ਕਿਉਂਕਿ ਅਸੀਂ ਹੋਰ ਸਮਾਨ ਵੀ ਲੈਣਾ ਸੀ, ਉਹਦੇ ਕਰਕੇ ਨਾ ਮੈਨੂੰ ਚੱਕਣ 'ਚ ਮੁਸ਼ਕਿਲ ਆਊਗੀ ਅਤੇ ਕਿਤੇ ਖਰਾਬ ਨਾ ਹੋ ਜਾਣ, ਹੈ ਨਾ, ਵੀ ਪਾੜ ਨਾ ਜਾਣ। ਤਾਂ ਕਰਕੇ ਜਿਹੜੇ ਮੇਨ ਜਾਂ ਦੋ ਚਾਰ ਚੀਜ਼ਾਂ ਸੀਗੀਆਂ ਆਪਾਂ ਨੇ ਉਹ ਲੈ ਲਏ ਸੀ, ਕਲਰ ਵਗੈਰਾ ਲੈ ਲਏ ਸੀਗੇ। ਖਾਸ ਕਰ ਨੂਰ ਨੇ ਫਰਮਾਇਸ਼ ਕੀਤੀ ਸੀਗੀ ਵੀ ਕਹਿੰਦੀ ਮੰਮਾ ਕਲਰ ਵਗੈਰਾ ਲਿਆ ਕੇ ਦਿਓ, ਅਤੇ ਬਾਕੀ ਕੁਛ ਉਹਨੂੰ ਡਰਾਇੰਗ ਬੁੱਕਾਂ ਚਾਹੀਦੀਆਂ ਸੀਗੀਆਂ, ਉਹ ਲੈ ਕੇ ਚੱਲੀ ਸੀ ਮੈਂ ਉਹਦੇ ਵਾਸਤੇ। ਅਤੇ ਮੈਂ ਕਿਹਾ ਚਲੋ ਜੀ ਸਭ ਤੋਂ ਪਹਿਲਾਂ ਜਿਹੜੀ ਆਪਣੀ ਖਰੀਦਦਾਰੀ ਦੀ ਸ਼ੁਰੂਆਤ ਆਪਾਂ ਬੱਚਿਆਂ ਤੋਂ ਹੀ ਕਰੀਏ, ਬੱਚਿਆਂ ਦਾ ਸਮਾਨ ਆ ਜਿਹੜਾ ਲਈਏ। ਅਤੇ ਆਈ ਤਾਂ ਮੈਂ ਬਹੁਤ ਕੁਛ ਸੋਚ ਕੇ ਸੀ, ਪਰ ਜਦੋਂ ਬਾਜ਼ਾਰ ਬੰਦ ਦੇਖਿਆ ਨਾ, ਮੇਰਾ ਸਾਰਾ ਕੁਛ ਹੀ ਕਹਿ ਦਈਏ ਨਾ ਮਨ 'ਚੋਂ ਹੋ ਗਿਆ ਵੀ ਹੁਣ ਤਾਂ ਜਿਹੜਾ ਕੰਮ ਆਪਾਂ ਕਰਨੇ ਨੇ ਉਹ ਬਣਨੇ ਨਹੀਂ ਹੈਗੇ। ਅਤੇ ਚਲੋ ਜੀ ਫਾਈਨਲੀ ਆਪਾਂ ਬੱਚਿਆਂ ਦੀਆਂ ਲੈ ਲਈਆਂ, ਜੋ ਵੀ ਸਮਾਨ ਲੈਣਾ ਸੀ ਆਪਾਂ ਨੇ ਇੱਥੋਂ ਲੈ ਲਿਆ। ਅਤੇ ਨੈਕਸਟ ਆਪਾਂ ਗਏ ਸੀ ਇੱਥੇ ਕੱਪੜੇ ਵਾਲੀ ਸ਼ੋਪ 'ਤੇ, ਹੈ ਨਾ। ਅਤੇ ਇੱਥੋਂ ਮੈਂ ਜ਼ਿਆਦਾ ਕੁਛ ਨਹੀਂ ਸੀ ਲੈਣਾ, ਬਸ ਮੈਂ ਲੈਣਾ ਸੀ ਪਾਪਾ ਜੀ ਦਾ ਕੁੜਤਾ ਪਜਾਮਾ, ਅਤੇ ਕੁੜਤਾ ਪਜਾਮਾ ਅਤੇ ਨਾਲ ਉਹਨਾਂ ਦੀ ਲੈਣੀ ਸੀ ਇੱਕ ਮੈਂ ਪੱਗ, ਅਤੇ ਨਾਲ ਲੈਣੀ ਸੀ ਇਹਨਾਂ ਦੇ ਪਾਪਾ ਦੇ ਨਾ ਕੰਮ ਵਾਲੇ ਪਰਨੇ ਲੈਣੇ ਸੀਗੇ ਸ਼ੋਪ ਦੇ ਲਈ, ਜਿਹੜੇ ਉਹ ਬੰਨ੍ਹਦੇ ਹੈਗੇ, ਕਿਉਂਕਿ ਪੱਗ ਜ਼ਿਆਦਾ ਹੈਵੀ ਹੋ ਜਾਂਦੀ ਆ, ਵੱਡੀ ਹੋ ਜਾਂਦੀ ਆ, ਗਰਮੀ ਦਾ ਕਰਕੇ ਉਹਨਾਂ ਤੋਂ ਰੱਖੀ ਨਹੀਂ ਜਾਂਦੀ। ਫਿਰ ਨਾ ਛੋਟੇ ਪਰਨੇ, ਜਿਵੇਂ ਕਿ ਮੰਨ ਲਓ ਤੁਸੀਂ ਚਾਰ ਸਾਢੇ ਚਾਰ ਮੀਟਰ ਦੇ, ਹੈ ਨਾ, ਉਹ ਲੈਣੇ ਸੀ, ਉਹ ਲਏ ਇੱਥੋਂ ਮੈਂ। ਅਤੇ ਅੱਗੇ ਆਪਾਂ ਲਓ ਜੀ ਪਹੁੰਚ ਚੁੱਕੇ ਆਂਗੇ ਭਾਂਡੇ ਵਾਲੀ ਸ਼ੋਪ 'ਤੇ, ਯਾਨੀ ਇੱਥੋਂ ਅਸੀਂ ਲੈਣਾ ਸੀ ਵਾਟਰ ਕੈਂਪਰ ਲੈਣਾ ਸੀ ਪਾਣੀ ਵਾਲਾ, ਹੈ ਨਾ। ਬਹੁਤ ਵੈਰਾਈਟੀ ਦਿਖਾਈ ਇਹਨਾਂ ਨੇ, ਪਰ ਜੋ ਸਾਨੂੰ ਚਾਹੀਦਾ ਸੀਗਾ ਉਹ ਇਹ 'ਚ ਕਲਰ ਸਾਨੂੰ ਨਹੀਂ ਮਿਲ ਰਿਹਾ ਸੀ। ਫਿਰ ਫਾਈਨਲੀ ਫਾਈਨਲੀ ਇਹਨਾਂ ਦੇ ਪਾਪਾ ਨੇ ਸੋਚਿਆ ਵੀ ਹੈ ਨਾ, ਕਹਿੰਦੇ ਵੀ ਤੁਸੀਂ ਮਿਲਟਨ ਦਾ ਦਿਖਾ ਦਿਓ ਸਾਨੂੰ ਹੈ ਨਾ, ਵੀ ਥੋੜ੍ਹਾ ਮੋਟਾ ਫਰਕ ਪੈਣਾ ਹੈ ਨਾ ਇਹਨਾਂ 'ਚ ਅਤੇ ਉਹਨਾਂ 'ਚ ਹੈ ਨਾ। ਜਿਹੜਾ ਕਲਰ ਸਾਨੂੰ ਪਸੰਦ ਸੀ ਉਹਦਾ ਦੇਖੋ, ਜਿਹੜਾ ਸਰਦਈ ਕਲਰ ਵਿਚਾਲੇ ਦਿਸ ਰਿਹਾ ਨਾ, ਜਿਹਦਾ ਕੁੰਡਾ ਉੱਪਰ ਆ, ਉਹ ਸਾਨੂੰ ਆਇਆ ਸੀ ਪਸੰਦ, ਪਰ ਇਹ 'ਚ ਸਾਈਜ਼ ਵੱਡਾ ਨਹੀਂ ਹੈਗਾ ਸੀਗਾ, ਸਾਈਜ਼ ਇਹ 'ਚ ਛੋਟਾ ਸੀ ਅਤੇ ਤਕਰੀਬਨ ਸ਼ਾਇਦ ਇਹ ਪੰਦਰਾਂ ਲੀਟਰ ਵਾਲਾ ਹੀ ਸੀਗਾ, ਕਿਉਂਕਿ ਤੁਹਾਨੂੰ ਪਤਾ ਬੱਚਿਆਂ ਦਾ ਕਰਕੇ ਨਾ ਪਾਣੀ ਵੱਧ ਲੱਗਦਾ ਆਪਣੇ।
ਹਾਂਜੀ, ਆਪਾਂ ਆ ਗਿਆ ਘਰੇ, ਟਾਈਮ ਹੋ ਗਿਆ ਸਾਢੇ ਨੌ ਦਾ ਤੇ ਹੁਣੀ ਆਏ ਆ ਜਸਟ, ਤੇ ਬਸ ਬੈਠ ਕੇ ਦੋ ਮਿੰਟ ਬੱਚਿਆਂ ਨੂੰ ਦਿਖਾਇਆ ਵੀ ਕੀ ਲੈ ਕੇ ਆਂਦਾ। ਤੁਹਾਨੂੰ ਪਤਾ ਜਦੋਂ ਆਪਾਂ ਕੋਈ ਵੀ ਬਾਜ਼ਾਰੋਂ ਆਉਂਦੇ ਆ, ਬੱਚਿਆਂ ਨੂੰ ਪਹਿਲਾਂ ਕਾਹਲੀ ਹੁੰਦੀ ਹੈ ਵੀ ਦਿਖਾਓ ਸਾਨੂੰ ਕੀ ਲੈ ਕੇ ਆਏ ਹੋ। ਤੇ ਤਾਂ ਕਰਕੇ ਮੈਂ ਜਿਹੜੀ ਸਬਜ਼ੀ ਆ ਨਾ ਜਲਦੀ ਬਣਾ ਗਈ ਸੀ, ਮੈਨੂੰ ਪਤਾ ਸੀ, ਮੈਂ ਕਿਹਾ ਹਨੇਰਾ ਨਾ ਹੋ ਜਾਣਾ। ਹਲੇ ਵੀ ਸਾਡੇ ਕੁਛ ਚੀਜ਼ਾਂ ਰਹਿ ਗਈਆਂ ਲੈਣ ਵਾਲੀਆਂ, ਕਿਉਂਕਿ ਬਾਜ਼ਾਰ ਨਾ ਬੰਦ ਹੋ ਗਿਆ ਸੀਗਾ ਹਨੇਰਾ ਹੋਣ ਕਰਕੇ, ਤੇ ਕੁਛ ਅੱਜ ਸੰਡੇ ਸੀਗਾ। ਤੇ ਲਓ ਜੀ, ਇੱਧਰ ਆਪਾਂ ਨੇ ਬਣਾ ਲਏ ਨੇਗੇ ਚੌਲ, ਬੇਟੀ ਨੇ ਬਣਾਏ ਨੇ ਤੇ ਸਬਜ਼ੀ ਆਪਾਂ ਬਣਾ ਕੇ ਗਏ ਸੀ। ਤੇ ਇੱਧਰ ਆਟਾ ਆਪਣਾ ਗੁੰਨਿਆ ਪਿਆ ਤੇ ਆਪਾਂ ਬਸ ਰੋਟੀਆਂ ਬਣਾ ਲਈਏ ਹੁਣ ਕੱਲੀਆਂ, ਫਿਰ ਆਪਾਂ ਕਰਦੇ ਹਾਂ ਹੋਰ ਕੋਈ ਕੰਮ। ਭਾਂਡਿਆਂ ਦਾ ਸ਼ੈਲਫ ਭਰਿਆ ਪਿਆ। ਠੀਕ ਆਂਦੀ ਆ ਲੱਸੀ ਵੀ ਕੱਢ ਲਈਏ ਡੋਲਣੀ ਦੇ ਵਿੱਚ।
ਲਓ ਜੀ, ਘਰ ਆਉਣ ਤੋਂ ਬਾਅਦ ਮੈਂ ਸਿੱਧਾ ਪਹੁੰਚ ਗਈ ਕਿਚਨ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਨਾ ਘਰ ਆ ਕੇ ਤਾਂ ਸਿੱਧਾ ਆਪਾਂ ਨੂੰ ਇੱਦਾਂ ਹੁੰਦਾ ਵੀ ਜਿਹੜੇ ਆਪਣੇ ਕਿਚਨ ਦੇ ਕੰਮ ਨੇ ਆਪਾਂ ਛੇਤੀ ਛੇਤੀ ਸਮੇਟੀਏ। ਸਾਨੂੰ ਹਨੇਰਾ ਵੀ ਬਹੁਤ ਹੋ ਗਿਆ ਸੀ, ਤਕਰੀਬਨ ਘਰ ਆਉਂਦੇ ਕਰਦਿਆਂ ਨੂੰ ਸਾਨੂੰ ਸਾਢੇ ਨੌ ਹੋ ਗਏ ਸੀ ਹੈ ਨਾ। ਅਤੇ ਫਿਰ ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਆਪਣਾ ਜਿਹੜਾ ਰੋਟੀ ਵਗੈਰਾ ਬਣਾਈਏ, ਪਾਪਾ ਜੀ ਵੀ ਉਡੀਕ ਕਰ ਰਹੇ ਸੀ ਹੈ ਨਾ। ਉਸ ਤੁਹਾਨੂੰ ਪਤਾ ਆਪਣੀ ਜੱਸ ਅਤੇ ਜੱਸ, ਸੋਰੀ ਜੱਸ ਤਾਂ ਹੈ ਨਹੀਂ, ਨੂਰ ਅਤੇ ਆਪਣੀ ਹੈ ਨਾ ਵੱਡੀ ਬੇਟੀ, ਯਾਨੀ ਕਿ ਪ੍ਰਭਜੋਤ, ਪੀਤੂ ਕਹਿ ਦਿੰਦੇ ਹਾਂ ਅਸੀਂ ਉਹਨੂੰ, ਉਹ ਵੀ ਘਰ ਸੀਗੀ। ਅਤੇ ਮੈਨੂੰ ਇੱਦਾਂ ਸੀ ਚੌਲ ਵਗੈਰਾ ਤਾਂ ਉਹਨੇ ਬਣਾ ਲਏ ਸੀ, ਬਹੁਤ ਮੇਰੀ ਬੱਚੀ ਮੇਰਾ ਬਹੁਤ ਹੈਲਪ ਕਰਵਾਉਂਦੀ ਹੈ ਮੇਰੀ। ਅਤੇ ਬਸ ਇੱਥੇ ਰਹਿ ਗਏ ਸੀਗੇ ਆਪਣੀ ਰੋਟੀ ਬਣਾਉਣ ਵਾਲੀ। ਮੈਂ ਕਿਹਾ ਚਲੋ ਮੈਂ ਜਲਦੀ ਜਲਦੀ ਨਾ ਰੋਟੀ ਬਣਾਵਾਂ ਪਹਿਲਾਂ, ਕੁਛ ਬਰਤਨ ਹੋਏ ਪਏ ਸੀ ਸ਼ੈਂਕ 'ਚ ਗਰਮੀ ਦਾ ਕਰਕੇ ਹੈ ਨਾ, ਵੀ ਪਾਣੀ ਵਗੈਰਾ ਬੱਚੇ ਹੈ ਨਾ ਪੀਂਦੇ ਰਹਿੰਦੇ ਆ। ਮੈਂ ਕਿਹਾ ਚਲੋ ਬਰਤਨ ਆਪਾਂ ਕਰਾਂਗੇ ਬਾਅਦ 'ਚ ਸਾਫ਼, ਵੀ ਚਲੋ ਪਹਿਲਾਂ ਨਾ ਆਪਾਂ ਵੀ ਰੋਟੀ ਬਣਾ ਕੇ ਇਹਨਾਂ ਨੂੰ ਖਿਲਾ ਦਈਏ ਹੈ ਨਾ। ਅਤੇ ਰੋਟੀ ਬਸ ਇੱਥੇ ਮੈਂ ਸਬਜ਼ੀ ਦੇਖ ਰਹੀ ਸੀ, ਮੈਂ ਕਿਹਾ ਕਿਤੇ ਕੱਚੀ ਨਾ ਹੋਵੇ, ਕਿਉਂਕਿ ਨਾ ਬੱਚੇ ਨੇ ਬਾਅਦ 'ਚ ਬੰਦ ਕੀਤੀ ਸੀਗਾ ਗੈਸ।
ਇੱਕ ਫਾਇਦਾ ਹੋ ਗਿਆ ਦਾਲ ਬਣਾ ਕੇ ਜਾਣ ਦਾ ਹਨਾ, ਵੀ ਜਿਵੇਂ ਹੁਣ ਮੈਂ ਜੇ ਲੇਟ ਹੋਈ ਤੇ ਮੈਂ ਨਾ ਬਣਾਉਂਦੀ ਜਲਦੀ, ਫਿਰ ਆਪਾਂ ਨੂੰ ਆਲੂ ਬਣਾਉਣੇ ਪੈਣੇ ਸੀਗੇ।
ਅਤੇ ਇਹਨੂੰ ਮੈਂ ਕਿਹਾ ਸੀ ਵੀ ਤਕਰੀਬਨ ਦੋ ਚਾਰ ਸੀਟੀਆਂ ਤੋਂ ਬਾਅਦ, ਬਸ ਦੋ ਜਾਂ ਤਿੰਨ ਸੀਟੀਆਂ ਤੋਂ ਬਾਅਦ ਵੀ ਤੂੰ ਗੈਸ ਨਾ ਬੰਦ ਕਰ ਦੇਣੀ, ਬਾਅਦ 'ਚ ਮੈਂ ਆ ਕੇ ਦੇਖ ਲੂੰ ਸਬਜ਼ੀ ਵੀ ਕਿੱਦਾਂ ਬਣੀ ਹੋਣੀ ਹੈਗੀ।
ਬਹੁਤ ਜ਼ਿਆਦਾ ਲੇਟ ਹੋ ਗਏ, ਸਾਢੇ ਨੌ ਤਾਂ ਆਪਾਂ ਨੂੰ ਆਉਂਦਿਆਂ ਨੂੰ ਹੋ ਗਏ ਤੇ ਸਬਜ਼ੀ ਬਣਾਉਂਦੇ ਕਰਦੇ ਨੂੰ ਗਿਆਰਾਂ ਸਾਢੇ ਦਸ ਗਿਆਰਾਂ ਹੋ ਗਏ।
ਅਤੇ ਬਟ ਸਬਜ਼ੀ ਵਧੀਆ ਰਿੱਝ ਗਈ ਸੀਗੀ। ਅਤੇ ਸ਼ੋਪਿੰਗ ਕੁਛ ਜ਼ਿਆਦਾ ਨਹੀਂ ਸੀ ਮੈਂ ਕਰਕੇ ਲੈ ਕੇ ਆਈ, ਜਿਹੜੀਆਂ ਚੀਜ਼ਾਂ ਮੇਨ ਮੈਂ ਆਪਣੀਆਂ ਲੈਣੀਆਂ ਸੀ ਉਹ ਮੇਰੀਆਂ ਰਹਿ ਗਈਆਂ। ਅਤੇ ਦੇਖਾਂਗੇ ਜਦੋਂ ਕਿਤੇ ਦੁਬਾਰੇ ਟਾਈਮ ਲੱਗਿਆ।
ਚਲੋ ਜੀ, ਆਪਾਂ ਪਹਿਲਾਂ ਰੋਟੀ ਬਣਾ ਲਈਏ। ਵੈਸੇ ਤਾਂ ਨਾ ਬਣਾਉਂਦੇ, ਪਰ ਪਾਪਾ ਜੀ ਰੋਟੀ ਤੋਂ ਬਿਨਾਂ ਉਹ ਨਹੀਂ ਕਰਦੇ, ਤੇ ਚੌਲ ਵੀ ਲੈਂਦੇ ਨੇ ਥੋੜੇ ਜਿਹੇ, ਨਾਲ ਰੋਟੀ ਜ਼ਰੂਰ ਲੈਂਦੇ ਨੇ, ਤਾਂ ਕਰਕੇ ਫਿਰ ਆਪਾਂ ਰੋਟੀ ਬਣਾ ਲਈਏ।
ਬਸ ਮੈਂ ਇਹਨਾਂ ਦੇ ਪਾਪਾ ਦੇ ਪਰਨੇ ਵਗੈਰਾ ਜਾਂ ਫਿਰ ਪਾਪਾ ਜੀ ਦਾ ਕੁੜਤਾ ਪਜਾਮਾ, ਕੈਂਪਰ ਹੈ ਨਾ, ਕੁਛ ਇੱਦਾਂ ਦੇ ਕੁਛ ਹੀ ਲੈ ਕੇ ਆਈ ਹਾਂ। ਅਤੇ ਜੋ ਚੀਜ਼ਾਂ ਸੋਚੀਆਂ ਸੀ ਸ਼ੋਪ ਬੰਦ ਪਈ ਸੀ ਅਤੇ ਹਨੇਰਾ ਕਾਫੀ ਹੋਣ ਕਰਕੇ ਨਾ ਫਿਰ ਆਪਣੇ ਤੋਂ ਉਹ ਕੰਮ ਆ ਜਿਹੜਾ ਨਹੀਂ ਹੋਇਆ ਹੈਗਾ।
ਪਾਪਾ ਜੀ ਨੂੰ ਆਵਾਜ਼ ਮਾਰ।
ਅਤੇ ਸਮਾਨ ਤਾਂ ਤੁਹਾਨੂੰ ਪਤਾ ਹੀ ਆ ਨਾ, ਆਉਣ ਸਾਰ ਨੂਰ ਨੇ ਨਾ ਸਾਰਾ ਕੁਛ, ਮੈਨੂੰ ਇੱਦਾਂ ਸੀ ਮੈਂ ਦਿਖਾਉਂਗੀ ਪਹਿਲਾਂ, ਪਰ ਉਹਨੇ ਆਉਣ ਸਾਰ ਨਾ ਸਾਰਾ ਕੁਛ ਕੱਢ ਕੱਢ ਸਿੱਟਤਾ ਨਾ।
ਕੇ ਬਸ ਐ ਨਾ ਖਲਾਰਾ ਪਾਇਆ ਪਿਆ, ਜਿਹੜਾ ਸਮਾਨ ਲੈ ਕੇ ਆਇਆ ਨਾ, ਤਾਂ ਖੋਲੀ ਬੈਠੀ ਸੀ ਮੈਂ ਤੇ ਯਾਰ ਬਸ ਚੱਲਦੇ ਜੀ ਹੁਣ ਨਹਾਉਣਾ ਧੋਣਾ ਆਪਾਂ ਨੇ
ਸਾਰਾ ਕੁਛ ਹੀ ਮੈਂ ਦੇਖਦੀ ਹਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਹੋਇਆ, ਅਤੇ ਪਰ ਦਿਖਾਉਣ ਵਾਲਾ ਕੁਛ ਇੰਨਾ ਮੈਨੂੰ ਲੱਗਿਆ ਨਹੀਂ ਹੈਗਾ, ਕਿਉਂਕਿ ਕੈਂਪਰ ਸੀਗਾ, ਉਹ ਤੁਹਾਨੂੰ ਮੈਂ ਦਿਖਾਉਂਗੀ, ਜਾਂ ਫਿਰ ਮੈਂ ਲੈ ਕੇ ਆਈ ਸੀ ਇੱਕ ਚੋਪਰ ਹੈ ਨਾ, ਚੋਪਰ ਲੈਣਾ ਸੀਗਾ, ਅਤੇ ਕਿਉਂਕਿ ਮਸਾਲਾ ਵਗੈਰਾ ਰਗੜਦੀ ਹਾਂ ਨਾ ਚੋਪੜ ਤੋਂ ਬਿਨਾਂ ਬਹੁਤ ਔਖਾ ਹੋਇਆ ਪਿਆ ਗਾ। ਅਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਕਿਵੇਂ ਲੱਗੀ ਤੁਹਾਨੂੰ ਮੇਰੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਲਾਈਕ ਕਰਿਓ ਵੀਡੀਓ ਨੂੰ, ਅਤੇ ਸ਼ੇਅਰ ਵੀ ਅੱਗੇ ਕਰ ਦਿਓ, ਅਤੇ ਕਮੈਂਟ ਕਰਕੇ ਦੱਸਿਓ। ਅਤੇ ਜੇਕਰ ਜੇ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਅੱਗੇ ਵੀ ਆਪਦੇ ਫਰੈਂਡ ਸਰਕਲ 'ਚ, ਫੈਮਿਲੀ ਸਰਕਲ 'ਚ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਹੈ ਨਾ। ਅਤੇ ਪਲੀਜ਼ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ ਹੈ ਨਾ, ਅਤੇ ਕਮੈਂਟ ਕਰਿਆ ਕਰੋ ਜੀ, ਕਮੈਂਟ ਕਰਕੇ ਆਪਾਂ ਨੂੰ ਪਤਾ ਲੱਗਦਾ। ਸਤਿ ਸ਼੍ਰੀ ਅਕਾਲ।